ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਗੋਲਗੱਪੇ। ਗੋਲਗੱਪਿਆਂ ਦੇ ਵਾਸਤੇ ਆਪਾਂ ਲੈ ਕੇ ਆਏ 1 ਕੱਪ ਆਟਾ ਤੇ ਆਪਾਂ ਆਲੂ ਉਬਾਲ ਕਰਕੇ ਲਏ ਆ। ਇਹ ਲਸਣ, ਮਿਰਚਾਂ ਤੇ ਅਦਰਕ, ਇਹਦੀ ਆਪਾਂ ਬਣਾਵਾਂਗੇ ਚਟਣੀ। ਪੂਤਨਾ ਲਿਆ ਵਾ, ਇਹਦੀ ਆਪਾਂ ਚਟਣੀ ਬਣਾਵਾਂਗੇ। ਆਪਾਂ ਲਏ ਪਿਆਜ਼ ਕੱਟ ਕੇ ਆਲੂਆਂ ਦੇ ਵਿੱਚ ਪਾ ਕੇ ਆਪਾਂ ਮਸਾਲਾ ਤਿਆਰ ਕਰਾਂਗੇ ਗੋਲਗੱਪਿਆਂ ਦੇ ਵਿੱਚ ਭਰਨ ਵਾਲਾ। ਆਜੋ ਆਪਾਂ ਇਹਦੀ ਤਿਆਰੀ ਕਰ ਲੈਨੇ ਆ। ਇਹ ਪੂਤਨਾ ਆਪਾਂ ਪਾ ਲੈਨੇ ਮਿਕਸੀ ਜਾਰ ਦੇ ਵਿੱਚ। ਇਹ ਆਪਾਂ ਦੋ ਮਿਰਚਾਂ ਪਾ ਲਾਂਗੇ, ਇਹ ਇੰਨਾ ਕੁ ਲਸਣ ਪਾ ਲਾਂਗੇ। ਆਪਾਂ ਅਦਰਕ ਪਾ ਲੈਨੇ ਆ ਤੇ ਇਹਦੀ ਆਪਾਂ ਚਟਣੀ ਬਣਾ ਲਾਂਗੇ। ਆਟਾ ਆਪਾਂ ਛਾਣ ਲਿਆ ਤੇ ਇੰਨਾ ਕੁ ਆਪਾਂ ਪਾ ਲਾਂਗੇ ਬੇਕਿੰਗ ਸੋਡਾ, ਸਵਾਦ ਅਨੁਸਾਰ ਆਪਾਂ ਪਾ ਲਾਂਗੇ ਲੂਣ। ਇਹਨੂੰ ਆਪਾਂ ਹੁਣ ਆਟੇ ਨੂੰ ਗੁੰਨ ਲੈਨੇ ਆ। ਇੰਨਾ ਕੁ ਆਪਾਂ ਇਹ ਮੋਣ ਪਾ ਲਾਂਗੇ। ਇਹਨੂੰ ਆਪਾਂ ਮਲ ਲੈਨੇ ਚੰਗੀ ਤਰ੍ਹਾਂ ਆਟੇ ਨੂੰ। ਆਟਾ ਆਪਣਾ ਗੁੱਝ ਗਿਆ ਤੇ ਇਹਨੂੰ ਆਪਾਂ ਰੱਖ ਲੈਨੇ ਆ। ਇਹ ਆਪਾਂ ਛੋਲੇ ਨਹੀਂ ਬੋਇਲ ਕੀਤੇ ਤੇ ਆਪਾਂ ਦਾਲ ਬੋਇਲ ਕੀਤੀ ਵਿੱਚ ਪਾਉਣ ਨੂੰ। ਤੇ ਇਹ ਆਪਾਂ ਬਣਾ ਲੈਨੇ ਮਸਾਲਾ ਜਿਹੜਾ ਆਪਾਂ ਗੋਲਗੱਪਿਆਂ 'ਚ ਭਰਨਾ ਵਾ। ਇਹ ਆਪਾਂ ਆਲੂ ਪਾ ਲੈਨੇ ਆ ਮੈਸ਼ ਕਰਕੇ। ਇਹ ਆਪਾਂ ਗੰਢੇ ਪਾ ਲੈਨੇ ਜਿਹੜੇ ਬਰੀਕ ਬਰੀਕ ਕੱਟ ਕੇ ਲਏ ਆ। ਇਹ ਆਪਾਂ ਹਰੀ ਮਿਰਚ ਪਾ ਲੈਨੇ ਆ। ਇਹ ਆਪਾਂ ਮਸਾਲਾ ਮਿਕਸ ਕਰ ਲਿਆ ਜਿਹੜਾ ਆਪਾਂ ਗੋਲਗੱਪਿਆਂ 'ਚ ਭਰਨਾ। ਹੁਣ ਆਪਾਂ ਕਰਦੇ ਹਾਂ ਗੋਲਗੱਪਿਆਂ ਦੀ ਤਿਆਰੀ। ਇਸ ਤਰ੍ਹਾਂ ਆਪਾਂ ਭਾਵੇਂ ਲੰਬਾ ਵੇਲ ਲਓ ਤੇ ਭਾਵੇਂ ਗੋਲ ਵੇਲ ਲਓ, ਇਸ ਤਰ੍ਹਾਂ ਵੇਲ ਵੇਲ ਕੇ ਆਪਾਂ ਇਸ ਤਰ੍ਹਾਂ ਵੇਖੋ ਆਪਣੇ ਫੁੱਲ ਫੁੱਲ ਕੇ ਬਣ ਰਹੇ ਆ ਗੋਲਗੱਪੇ। ਤੇ ਜਾਰ ਵਿੱਚ ਆਪਾਂ ਸਾਰਾ ਪੂਤਨਾ, ਸਾਰਾ ਮਸਾਲਾ ਪਾਇਆ, ਉਹ ਆਪਾਂ ਰਗੜ ਲਿਆ ਤੇ ਹੁਣ ਆਪਾਂ ਪਾ ਲਾਂਗੇ ਖੁੱਲੇ ਬਾਉਲ ਦੇ ਵਿੱਚ ਤੇ ਕਾਂਜੀ ਬਣਾ ਲੈਨੇ ਆਪਾਂ। ਤੇ ਹੁਣ ਆਪਾਂ ਇਮਲੀ ਪਾ ਲਾਂਗੇ ਜਿਹੜੀ ਆਪਾਂ ਭਿਉਂ ਕੇ ਰੱਖੀ। ਕੁਛ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਗੋਲ ਤੇ ਕੁਝ ਆਪਾਂ ਵੇਲ ਕੇ ਆ ਵੇਖੋ ਲੰਬੇ ਬਣਾਏ ਆ। ਤੇ ਗੋਲਗੱਪੇ ਆਪਾਂ ਬਣਾ ਲਏ ਆ, ਵੇਖੋ ਕੁਛ ਆਪਾਂ ਲੰਬੇ ਬਣਾਏ ਆ ਤੇ ਕੁਛ ਆਪਾਂ ਵੇਖੋ ਗੋਲ ਬਣਾਏ ਆ। ਆਹ ਵੇਖੋ ਕਿੱਡੇ ਵਧੀਆ ਆਪਣੇ ਗੋਲਗੱਪੇ ਬਣੇ ਆ। ਤੇ ਇਹ ਹੁਣ ਆਪਾਂ ਤੁਹਾਨੂੰ ਪਲੇਟ ਤਿਆਰ ਕਰਕੇ ਦਿਖਾਉਣੇ ਆ।
ਲਓ ਜੀ, ਆਪਣੀ ਪਲੇਟ ਜਿਹੜੀ ਬਣ ਕੇ ਤਿਆਰ ਹੈ ਗੋਲ ਗੱਪਿਆਂ ਦੀ। ਕਿੰਨੇ ਕਿੰਨੇ ਗੋਲ ਗੱਪੇ ਘਰ ਬਣਾ ਕੇ ਖਾਧੇ ਆ ਤੇ ਕਿਹਨੂੰ ਕਿਹਨੂੰ ਸਵਾਦ ਲੱਗਦੇ, ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਮੈਨੂੰ ਤੇ ਜਦ ਬਹੁਤ ਜ਼ਿਆਦਾ ਪਸੰਦ ਹੈ, ਮੇਰੇ ਮੂੰਹ 'ਚ ਪਾਣੀ ਆ ਰਿਹਾ, ਮੈਂ ਖਾਣ ਲੱਗੀ ਹਾਂ।